ਕੀ ਮਾਮਲਾ ਕੀ ਇੱਕ ਜਿਹੜਾ ਦੋ ਵਿਅਕਤੀਆਂ ਨੂੰ?
ਹਾਂਜੀ, ਅਸੀਂ ਇਹ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਅਸੀਂ ਪੰਜ ਮੋਟਰਸਾਈਕਲ ਤੇ ਮੋਟਰਸਾਈਕਲ ਦੇ ਪਾਰਟਸ ਤੇ ਜੋ ਵੀ ਉਹਨਾਂ ਨੇ ਜੋ ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਉਹਨਾਂ ਦੇ ਪਾਰਟਸ ਵੱਖਰੇ ਵੱਖਰੇ ਕਰ ਦਿੰਦੇ ਨੇ, ਉਸ ਤੋਂ ਬਾਅਦ ਅਲੱਗ-ਅਲੱਗ ਕਬਾੜੀਆਂ ਨੂੰ ਵੇਚ ਦਿੰਦੇ ਨੇ ਉਹ, ਤੇ ਉਹ ਅਸੀਂ ਇਹਨਾਂ ਤੋਂ ਬਰਾਮਦ ਕਰ ਲਏ ਨੇ ਤੇ ਹੁਣ ਇਹਨਾਂ ਦੇ ਅਸੀਂ ਰਿਮਾਂਡ ਲਿਆ ਹੈ, ਜੋ ਫਰਦਰ ਪੁੱਛਗਿੱਛ ਜਾਰੀ ਹੈ ਵੀ ਕਿੰਨੇ ਕੁ ਹੋਰ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤੇ ਨੇ। ਇਹਨਾਂ ਨੇ ਕਾਫੀ ਇਸ ਏਰੀਏ 'ਚ ਮੋਟਰਸਾਈਕਲ ਚੋਰੀ ਕੀਤੇ ਨੇ, ਵਾਰਦਾਤਾਂ ਕੀਤੀਆਂ ਨੇ ਤੇ ਬਾਅਦ 'ਚੋਂ ਜੋ ਸਫਾ ਮਿਸਲ ਤੇ ਆਊਗਾ, ਉਸ ਸੰਬੰਧੀ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਆ?
ਇਹ ਰਾਵਲਪਿੰਡੀ ਦੇ ਰਹਿਣ ਵਾਲੇ ਨੇ ਤੇ ਇੱਕ ਦਾ ਨਾਮ ਗਿਆਨੀ ਹੈ, ਇੱਕ ਦਾ ਨਾਮ ਜਸਪ੍ਰੀਤ ਹੈ। ਇਹ ਇੱਕ ਜਸਪ੍ਰੀਤ ਜਿਹੜਾ ਬਹਿਰਾਮ ਦਾ ਰਹਿਣ ਵਾਲਾ ਹੈ ਤੇ ਗਿਆਨੀ ਜਿਹੜਾ ਰਾਵਲਪਿੰਡੀ ਦੇ ਰਹਿਣ ਵਾਲਾ ਹੈ ਤੇ ਇਸ ਸੰਬੰਧੀ ਅੱਗੇ ਪੁੱਛਗਿੱਛ ਜਾਰੀ ਹੈ। ਫਿਲਹਾਲ ਦੀ ਘੜੀ ਰਿਮਾਂਡ ਤੇ ਨੇ ਸਾਡੇ ਤੋਂ ਤੇ ਜੋ ਨੂੰ ਅੱਗੇ ਤਫਤੀਸ਼ ਹੋਊਗੀ, ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹ ਕਿੱਥੋਂ ਪਕੜੇ ਗਏ ਨੇ, ਕਿਸ ਨਾਕੇ ਦੇ ਉੱਪਰ ਲਾਏ ਗਏ?
ਇਹ ਅਸੀਂ ਦਾਣਾ ਮੰਡੀ ਕੋਲ ਫੜੇ ਨੇ ਜੀ। ਉੱਥੇ ਮੁਖਬਰ ਖਾਸ ਵੱਲੋਂ ਇਤਲਾਹ ਹੋਈ ਸੀ, ਜੋ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਬਰਾਮਦਗੀ ਕੀਤੀ ਹੈ।